ਭਾਰਤੀ Boxer Simranjit kaur ਨੇ Germany ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ। SimranjitKaur ਨੇ cologne world cup ਦੇ ਵਿੱਚੋਂ ਗੋਲਡ ਮੈਡਲ ਹਾਸਲ ਕੀਤਾ ਤੇ ਉਹਨਾਂ ਨੇ ਇਹ ਗੋਲਡ 60 ਕਿਲੋਗ੍ਰਾਮ ਕੈਟਾਗਰੀ ਦੇ ਵਿੱਚੋਂ ਹਾਸਲ ਕੀਤਾ। SimranjitKaur ਨੇ ਫਾਈਨਲ ਮੁਕਾਬਲੇ ਦੇ ਵਿੱਚ Germany ਦੀ ਹੀ ਮਾਇਆ ਕਿਲਹਾਂਸ ਨੂੰ 4-1 ਦੇ ਨਾਲ ਹਰਾ ਕੇ ਗੋਲਡ ਮੈਡਲ ਜਿੱਤਿਆ ਤੇ ਇਸ ਵਰਲਡ ਕੱਪ ਦੇ ਵਿੱਚ ਭਾਰਤ ਦਾ ਸ਼ਾਨਦਾਰ ਪ੍ਰਦਰਸ਼ਨ ਰਿਹਾ। ਭਾਰਤ ਨੇ 9 ਮੈਡਲ ਜਿੱਤੇ ਨੇ, ਜਿਨ੍ਹਾਂ ਦੇ ਵਿੱਚੋਂ 3 ਗੋਲਡ, 2 ਸਿਲਵਰ ਜਦਕਿ 4 ਬ੍ਰਾਊਨਜ਼ ਮੈਡਲ ਨੇ। ਇਹਦੇ ਨਾਲ ਹੀ SimranjitKaur Punjab ਦੀ ਰਹਿਣ ਵਾਲੀ ਹੈ। ਲੁਧਿਆਣਾ ਦੇ ਚੱਕਰ ਪਿੰਡ ਦੀ SimranjitKaur ਨੇ ਗੋਲਡ ਮੈਡਲ ਜਿੱਤ ਕੇ ਸਭ ਨੂੰ ਪ੍ਰਭਾਵਿਤ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਸ਼ਾਨਦਾਰ ਪ੍ਰਦਰਸ਼ਨ ਇਸ ਤੋਂ ਪਹਿਲਾਂ ਵੀ ਕੀਤਾ ਸੀ ਤੇ ਓਲੰਪਿਕ ਦੇ ਵਿੱਚ ਵੀ SimranjitKaur qualify ਕਰ ਚੁੱਕੇ ਨੇ ਤੇ ਭਾਰਤ ਦੀ ਉਹ ਪਹਿਲੀ ਔਰਤ ਬਾਕਸਰ ਹੈ ਜਿਨ੍ਹਾਂ ਨੇ ਓਲੰਪਿਕ ਦੇ ਵਿੱਚ ਕੁਆਲੀਫਾਈ ਕੀਤਾ ਹੈ। SimranjitKaur Tokyo Olympic ਦੇ ਵਿੱਚ ਜਾਵੇਗੀ ਅਤੇ ਭਾਰਤ ਦੇ ਲਈ ਵੱਡੀ ਉਮੀਦ ਹੈ SimranjitKaur ਤੋਂ ਕਿ ਉਹ ਮੈਡਲ ਜਿੱਤ ਕੇ ਵਾਪਸ ਆਉਣਗੇ।